ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਘਾਲ ਖਾਏ ਪਛਤੋਂ ਦੇ, ਨਾਨਕ ਰਾਹ ਪਛਾਣਾ ਜੀਓ। ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਵੈਸੀ ਪਾਈਏ।
ਕਿਤੇ ਪਸ਼ੂ ਵੀ ਰੁੜ੍ਹ ਗਏ, ਕੰਢਿਆਂ ਤੇ ਪਾੜ ਪਏ, ਖੇਤ ਵੀ ਡੁੱਬ ਗਏ, ਘਰ ਵੀ ਡੁੱਬੇ। ਹੋਇਆ ਕੀ ਕਹਿਰ ਰੱਬਾ, ਮੇਰਾ ਉੱਜੜ ਗਿਆ Punjab ਸਾਰਾ, ਮੇਰਾ ਡੁੱਬ ਗਿਆ Punjab ਸਾਰਾ, ਹੁਣ ਬਸ ਕਰ ਠਹਿਰ ਰੱਬਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight T V। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋ ਪ੍ਰਾਪਤ ਸੁਆਮੀ। ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਇੱਕ ਵੱਡੀ ਆਫਤ ਆਈ, ਜਿਸ ਤਰ੍ਹਾਂ ਕਿ ਬਾਰਿਸ਼ਾਂ ਬਹੁਤ ਜ਼ਿਆਦਾ ਪਈਆਂ ਔਰ ਜਿਹੜਾ ਪਾਣੀ ਨਾਲ ਬਹੁਤ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਘਰ ਢਹਿ ਗਏ, ਡੰਗਰ ਪਸ਼ੂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ। ਔਰ ਜਿਸ ਤਰ੍ਹਾਂ ਕਿ ਗੱਲ ਹੈ ਕਿ ਪੰਜਾਬੀ ਲੋਕ ਜਿਹੜੇ ਨੇ, ਇਹਨਾਂ ਦੀ ਇਹਨਾਂ ਦੀ ਫਿਤਰਤ ਹੈ ਵੀ ਕਿਤੇ ਵੀ ਦੁਨੀਆ ਦੇ ਵਿੱਚ ਮੁਸੀਬਤ ਹੋਵੇ, ਹਰ ਤਰ੍ਹਾਂ ਦਾ ਸਾਥ ਦੇਣ ਲਈ ਤਤਪਰ ਰਹਿੰਦੇ ਨੇ ਔਰ ਹਰ ਤਰ੍ਹਾਂ ਅੱਗੇ ਹੋ ਕੇ ਮਦਦ ਕਰਦੇ ਨੇ। ਇਸੇ ਤਰ੍ਹਾਂ ਅ, ਰੋਟਰੀ ਕਲੱਬ ਬੰਗਾ ਗਰੀਨ ਦੇ ਨਾਲ ਸਹਿਯੋਗ ਕਰ ਰਹੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸਾਹਿਬ ਯੂਕੇ ਤੋਂ। ਉਹਨਾਂ ਦੇ ਸਹਿਯੋਗ ਦੇ ਨਾਲ ਦਿਲਬਾਗ ਸਿੰਘ ਬਾਗੀ, ਜੋ ਕਿ ਪ੍ਰਧਾਨ ਨੇ ਅ, ਰੋਟਰੀ ਕਲੱਬ ਬੰਗਾ ਗਰੀਨ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡੀ ਰਾਹਤ ਸਮੱਗਰੀ ਜਿਹੜੀ ਹੈ ਪਿੰਡ ਚੇਤਾ ਨੂੰ ਜਾ ਰਹੀ ਹੈ, ਜਿਸ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਪਿੰਡ ਦੇ ਲੋਕਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ ਔਰ ਘਰਾਂ ਦਾ ਨੁਕਸਾਨ ਹੋਇਆ ਔਰ ਕਾਫੀ ਜ਼ਿਆਦਾ ਉੱਥੇ ਰਾਹਤ ਦੀ ਲੋੜ ਹੈ। ਜੇ ਗੱਲ ਕਰੀਏ ਵੀ ਹਜੇ ਜਿਹੜੀ ਮੁਸੀਬਤ ਹੈ ਟਲੀ ਨਹੀਂ ਹੈ, ਕਿਉਂਕਿ ਇੰਨਾ ਸ਼ੁਕਰ ਹੈ ਪਰਮਾਤਮਾ ਦਾ ਕਿ ਬਾਰਿਸ਼ ਰੁਕ ਗਈ ਹੈ ਔਰ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਔਰ ਪਿੰਡਾਂ ਦੇ ਵਿੱਚ ਪਾਣੀ ਹੌਲੀ ਹੌਲੀ ਸੁੱਕ ਰਿਹਾ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਆਫਤ ਆਉਂਦੀ ਹੈ ਤੇ ਬਹੁਤ ਵੱਡੀਆਂ ਵੱਡੀਆਂ ਮੁਸੀਬਤਾਂ, ਜਿਸ ਤਰ੍ਹਾਂ ਕਿ ਬਿਮਾਰੀਆਂ ਦਾ ਵੀ ਖਤਰਾ ਰਹਿੰਦਾ ਔਰ ਲੋਕਾਂ ਦੀ ਮੁੜ ਰਾਹਤ ਵਾਸਤੇ ਬਹੁਤ ਵੱਡੇ ਉਪਰਾਲੇ ਕਰਨੇ ਜਾਂਦੇ ਪੈਂਦੇ ਨੇ। ਇਸੇ ਤਰ੍ਹਾਂ ਦਾ ਇੱਕ ਵੱਡਾ ਉਪਰਾਲਾ ਦਿਲਬਾਗ ਸਿੰਘ ਬਾਗੀ ਜੀ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਹੈ। ਇੱਥੋਂ ਬੰਗਾ ਤੋਂ, ਜਿਸ ਤਰ੍ਹਾਂ ਕਿ ਅਸੀਂ ਖੜੇ ਹਾਂ ਇਸ ਵੇਲੇ ਗੜ੍ਹਸ਼ੰਕਰ ਚੌਂਕ ਬੰਗਾ ਦੇ ਵਿੱਚ, ਇੱਥੋਂ ਇੱਕ ਵੱਡੀ ਰਾਹਤ ਸਮੱਗਰੀ, ਜਿਸ ਤਰ੍ਹਾਂ ਕਿ ਚਾਰਾ ਵਗੈਰਾ ਔਰ ਹੋਰ ਸਮੱਗਰੀ ਦਿਲਬਾਗ ਸਿੰਘ ਬਾਗੀ ਦੀ ਅਗਵਾਈ ਵਿੱਚ ਲੈ ਕੇ ਪਿੰਡ ਚੇਤਾ ਨੂੰ ਜਾ ਰਹੇ ਨੇ। ਪਹਿਲਾਂ ਗੱਲ ਕਰਾਉਂਦੇ ਹਾਂ ਤੁਹਾਡੀ ਰੋਟਰੀ ਕਲੱਬ ਬੰਗਾ ਗਰੀਨ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਜੀ ਨਾਲ। ਬਹੁਤ ਵੱਡਾ ਉਪਰਾਲਾ ਤੁਹਾਡਾ, ਇੱਕ ਬੜੀ ਮਨੁੱਖਤਾ ਦੀ ਸੇਵਾ ਲਈ ਤੁਸੀਂ ਇਹ ਕੰਮ ਕਰ ਰਹੇ ਹੋ, ਇਹ ਕੀ ਕਹੋਗੇ ਇਸ ਮੌਕੇ?
ਪਹਿਲਾਂ ਤਾਂ ਗੁਰਬਾਣੀ ਦਾ ਫਰਮਾਨ ਆ ਜੀ ਤੇ ਘਾਲ ਖਾਏ ਪਛਤੋਂ ਦੇ, ਨਾਨਕ ਰਾਹ ਪਛਾਣਾ ਜੀਓ। ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਵੈਸੀ ਪਾਈਏ। ਪਹਿਲਾਂ ਤਾਂ ਮੈਂ Punjab ਅਠੱਤਰ T V ਦੇ ਸਾਰੇ ਸਰੋਤਿਆਂ ਨੂੰ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਚੇਤਾ ਦੇ ਵਿੱਚ ਜਿਹੜਾ ਪਿਛਲੇ ਦਿਨੀ ਭਾਰੀ ਬਾਰਿਸ਼ਾਂ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ ਸੀ, ਜਿੱਥੇ ਫਸਲਾਂ ਦਾ ਬਹੁਤ ਬੁਰੀ ਤਰ੍ਹਾਂ ਨੁਕਸਾਨ ਹੋਇਆ ਤੇ ਪਸ਼ੂਆਂ ਦਾ ਜਿਹੜਾ ਚਾਰਾ ਸੀ ਉਹ ਵੀ ਪੂਰੀ ਤਰ੍ਹਾਂ ਪਾਣੀ ਨੇ ਨਸ਼ਟ ਕਰ ਦਿੱਤਾ ਤੇ ਜਿਹੜੇ ਉਹ ਪਸ਼ੂ ਆ ਹਰਿਆਂ ਪੱਠਿਆਂ ਤੋਂ ਜਿਹੜੇ ਸਾਰਾ ਪਿੰਡ ਜਿਹੜਾ ਆਵਾਜ਼ਾਰ ਸੀ। ਅਸੀਂ ਪਿੰਡ ਦਾ ਮਤਲਬ ਪਹਿਲਾਂ ਜਾ ਕੇ ਵਿਜ਼ਿਟ ਕੀਤਾ ਸੀ, ਡੋਰ ਟੂ ਡੋਰ ਗਏ ਸੀ। ਸਭ ਤੋਂ ਜਿਹੜੀ ਮੁੱਖ ਲੋੜ ਸੀ ਉੱਥੇ ਉਹ ਸੀ ਵੀ ਪਸ਼ੂਆਂ ਨੂੰ ਜਿਹੜਾ ਕੋਈ ਸਮੱਗਰੀ ਜਿਹੜੀ ਹੈ ਸਪਲਾਈ ਕੀਤੀ ਜਾਵੇ। ਇਸ ਦੇ ਲਈ ਅੱਜ ਅਸੀਂ ਇਹ ਸੱਤਰ ਕੁਇੰਟਲ ਜਿਹੜਾ ਪਸ਼ੂਆਂ ਦਾ ਅਚਾਰ ਜਿਹੜਾ ਆ ਉਹ ਆਪਣੇ ਪਿੰਡ ਚੇਤਾ ਦੇ ਵਿੱਚ ਲੈ ਕੇ ਜਾ ਰਹੇ ਹਾਂ ਤੇ ਉਹਦੇ ਨਾਲ ਜੋ ਉੱਥੇ ਦੀਆਂ ਹੋਰ ਵੀ ਕੋਈ ਲੋੜਾਂ ਹੋਣਗੀਆਂ ਉਹਨਾਂ ਨੂੰ ਵੀ ਆਪਾਂ ਮਤਲਬ ਇਹ ਆ ਵੀ ਵਾਚ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਵੀ ਅਸੀਂ ਜਿਹੜਾ ਉਹ ਹੱਲ ਲੱਭਾਂਗੇ। ਮੁਹਿੰਮ ਦੇ ਵਿੱਚ ਸਾਡੇ ਨਾਲ ਸ਼ਾਮਲ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਬੈਡਫੋਰਡ ਯੂਕੇ ਦੀ ਸਮੁੱਚੀ ਜਿਹੜੀ ਪ੍ਰਬੰਧਕ ਕਮੇਟੀ ਆ ਤੇ ਉੱਥੇ ਦੀ ਸਾਧ ਸੰਗਤ, ਉਹਨਾਂ ਦਾ ਵੀ ਸਾਨੂੰ ਪੂਰਨ ਤੌਰ ਤੇ ਸਹਿਯੋਗ ਆ। ਤੇ ਜਿੱਥੇ ਅਸੀਂ ਅੱਜ ਪਿੰਡ ਚੀਤਾ ਦੇ ਵਿੱਚ ਜਾ ਰਹੇ ਹਾਂ, ਉੱਥੇ ਨਾਲ ਦੀ ਨਾਲ ਅਸੀਂ ਸੁਲਤਾਨਪੁਰ ਲੋਧੀ, ਟਾਂਡਾ, ਮੁਕੇਰੀਆਂ, ਅਜਨਾਲਾ, ਗੁਰਦਾਸਪੁਰ ਸਾਰੇ ਹੀ ਮਤਲਬ ਇਲਾਕਿਆਂ ਦੇ ਵਿੱਚ ਜਿਹੜੀ ਆ ਰਾਹਤ ਸਮੱਗਰੀ ਪਹੁੰਚਾਵਾਂਗੇ। ਸਾਨੂੰ ਬਹੁਤ ਇਲਾਕਾ ਨਿਵਾਸੀਆਂ ਵੱਲੋਂ ਵੀ ਬਹੁਤ ਸਹਿਯੋਗ ਮਿਲਿਆ, ਬੜੀ ਜਿੱਥੇ ਮੋਰਲ ਸਪੋਰਟ ਮਿਲੀ ਆ ਉੱਥੇ ਬੜੀ ਮਾਲੀ ਸਹਾਇਤਾ ਮਿਲੀ ਆ। ਤੇ ਜਿੱਥੇ ਸਾਨੂੰ ਵੀ ਮੈਂ ਇਹ ਯਕੀਨ ਨਾਲ ਕਹਿੰਦਾ ਵੀ ਲੋਕਾਂ ਨੇ ਸਾਡੀ ਕਾਰਗੁਜ਼ਾਰੀ ਦੇ ਉੱਤੇ ਸਾਡੇ 'ਚ ਵਿਸ਼ਵਾਸ ਜਤਾਇਆ। ਸਾਡੇ ਕੋਲ ਇਸ ਵੇਲੇ ਜੋ ਮਤਲਬ ਰਾਸ਼ੀ ਆ ਉਹ ਗਿਆਰਾਂ ਕੁ ਲੱਖ ਦੇ ਕਰੀਬ ਹੈਗੀ ਆ, ਜਿਹੜੀ ਅਸੀਂ ਇਹ ਗਿਆਰਾਂ ਲੱਖ ਰੁਪਈਆ ਜਿਹੜਾ ਹੈਗਾ ਉਹ ਜਿਹੜੀ ਇਹ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਜੋ ਵੀ ਕਿਸੇ ਨੂੰ ਚਾਹੀਦਾ ਹੋਇਆ, ਕਿਸੇ ਦਾ ਮਕਾਨ ਢੱਠਿਆ ਆ, ਸਾਨੂੰ ਬੀਮੇ ਤੋਂ ਵੀ ਦੋ ਤਿੰਨ ਰਿਕੁਐਸਟ ਆਈ ਆ, ਪਿੰਡ ਗੁਣਾ ਚੌਕ ਤੋਂ ਵੀ ਆਈ ਆ, ਚੇਤੇ ਤੋਂ ਵੀ ਆਈ ਆ, ਜਿੱਥੇ ਵੀ ਆ ਉਸ ਮਕਾਨ ਬਣਾਉਣ ਦੀ ਹੈਲਪ, ਜਿੱਦਾਂ ਦਾ ਵੀ ਕਿਸੇ ਦਾ ਨੁਕਸਾਨ ਆ ਉਹ ਨੁਕਸਾਨ ਪੂਰਤੀ ਕਰਾਂਗੇ। ਜਿੱਥੇ ਤੱਕ ਸ਼੍ਰੀ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਬੈਡਫੋਰਡ ਯੂਕੇ ਦੇ ਵਿੱਚ ਸਾਡੇ ਮਾਨਯੋਗ ਕਲੱਬ ਦੇ ਜਿਹੜੇ ਰੂਹੇ ਰਵਾਂ ਸ਼ਮਿੰਦਰ ਸਿੰਘ ਗਰਚਾ ਜੀ, ਉਹ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਨੇ, ਉਹ ਸਾਡੀ ਬਹੁਤ ਹੀ ਮਾਲੀ ਮਦਦ ਕਰ ਰਹੇ ਨੇ। ਸਾਡੇ ਮੀਡੀਅਮ ਰਾਹੀਂ ਇਲਾਕਾ ਨਿਵਾਸੀਆਂ ਨੂੰ ਤੇ ਆਪਣੇ ਕਲੱਬ ਮੈਂਬਰ ਸਾਹਿਬਾਨਾਂ ਨੂੰ ਤੇ ਗੁਰੂ ਗੋਬਿੰਦ ਸਿੰਘ ਇਹ ਬੈਡਫੋਰਡ ਯੂਕੇ ਦੀ ਜਿਹੜੀ ਕਮੇਟੀ ਹੈਗੀ ਗੁਰਦੁਆਰਾ ਸਾਹਿਬ ਦੀ, ਸਾਰਿਆਂ ਨੂੰ ਯਕੀਨ ਕਰਨਾ ਵੀ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ ਆ ਉਹ ਜਿਹੜਾ ਆ ਐਨ ਲੋੜਵੰਦ ਦੇ ਕੋਲ ਪਹੁੰਚੇਗਾ। ਤੇ
ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਵੱਲੋਂ ਮਤਲਬ ਆਪਣੇ ਸਮੁੰਦਰ ਸਿੰਘ ਗਰਚਾ ਦੀ ਸਹਿਯੋਗ ਨਾਲ ਅਸੀਂ ਜੋ ਉਪਰਾਲਾ ਕਰਨ ਜਾ ਰਹੇ ਹਾਂ, ਦਿਲਬਾਗ ਸਿੰਘ ਬਾਗੀ ਜੀ ਪ੍ਰਧਾਨ, ਇਹਨਾਂ ਦੀ ਅਗਵਾਈ ਵਿੱਚ ਅਸੀਂ ਪਿੰਡ ਚੇਤੇ ਵਿਖੇ ਜਾ ਰਹੇ ਹਾਂ। ਬਾਗੀ ਸਾਹਿਬ ਨੇ ਪਿੰਡ ਚੇਤੇ ਜਾ ਕੇ ਆਪਣਾ ਸਰਵੇ ਕੀਤਾ ਸੀ ਵੀ ਕੀ ਕੀ ਕਿਸੇ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ।
ਉਹ ਜੋ ਜ਼ਰੂਰਤ ਇਹਨਾਂ ਨੇ ਮਹਿਸੂਸ ਕੀਤੀ ਆ ਕਿ ਆਪਣਾ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਆ, ਬਹੁਤ ਸਾਰੇ ਨੁਕਸਾਨ ਆਪਣੇ ਹੁੰਦੇ ਆ ਲੋਕਾਂ ਦੇ, ਪਸ਼ੂਆਂ ਪਸ਼ੂ ਹੜ੍ਹ ਜਾਂਦੇ ਆ, ਘਰ ਢਹਿ ਜਾਂਦੇ ਆ, ਜੋ ਆਪਣਾ ਖਾਣਾ ਦਾਣਾ ਪਿਆ ਹੁੰਦਾ ਆ ਉਹ ਆਪਣਾ ਖਰਾਬ ਹੋ ਜਾਂਦਾ ਆ, ਮਕਾਨ ਵਿੱਚ ਤਰੇੜਾਂ ਆ ਜਾਂਦੀਆਂ, ਕਈ ਕੁਛ ਹੁੰਦਾ। ਅਸੀਂ ਜੋ ਜੋ ਸਾਨੂੰ ਲੱਗਾ ਵੀ ਲੋਕਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਆ, ਲੋੜਵੰਦ ਨੂੰ ਜਿਹੜੀ ਜਿਹੜੀ ਚੀਜ਼ ਲੋੜ ਆ, ਅਸੀਂ ਉਹ ਉਹਨਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਾਂਗੇ ਆਪਣੀ ਸਮਰੱਥਾ ਅਨੁਸਾਰ। ਸਾਨੂੰ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਆ, ਆਪਣੇ ਸਮੂਹ ਮੈਂਬਰਾਂ ਦਾ ਸਹਿਯੋਗ ਮਿਲ ਰਿਹਾ ਆ।
ਕਿਤੇ ਪਸ਼ੂ ਵੀ ਰੁੜ੍ਹ ਗਏ, ਕੰਢਿਆਂ ਤੇ ਪਾੜ ਪਏ, ਖੇਤ ਵੀ ਡੁੱਬ ਗਏ, ਘਰ ਵੀ ਡੁੱਬੇ, ਹੋਇਆ ਕੀ ਕਹਿਰ ਰੱਬਾ। ਮੇਰਾ ਉੱਜੜ ਗਿਆ Punjab ਸਾਰਾ, ਮੇਰਾ ਡੁੱਬ ਗਿਆ Punjab ਸਾਰਾ, ਹੁਣ ਬਸ ਕਰ ਠਹਿਰ ਰੱਬਾ। ਅੱਜ ਵੀ ਮੌਸਮ ਦੀਆਂ ਜਾਣਕਾਰੀਆਂ ਜਿਹੜੀਆਂ ਆਉਂਦੀਆਂ ਆ, ਉਹ ਦਿਲ ਨੂੰ ਜਿਹੜਾ ਉਹ ਦਹਿਲਾ ਦਿੰਦੀਆਂ ਆ ਕਿ ਮੀਂਹ ਦਾ ਹਜੇ ਵੀ ਹਿਮਾਚਲ ਵੱਲ ਦੱਸਦੇ ਪਏ ਆ। ਤੇ ਹੁਣ ਤਾਂ ਰੱਬ ਦੇ ਅੱਗੇ ਇਹੀ ਅਰਦਾਸ ਹੈ ਕਿ ਇਹ ਹੁਣ ਬੰਦ ਹੋਵੇ, ਹੁਣ ਸਾਹ ਆਵੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰਾ ਨੁਕਸਾਨ ਹੋ ਗਿਆ। ਬਾਕੀ ਜਿੱਦਾਂ ਸਾਰੀ ਡਿਟੇਲ ਤਾਂ ਦਿਲਬਾਗ ਬਾਗੀ ਭਾਈ ਨੇ ਦੱਸੇ ਦਿੱਤੀ ਹੈ ਕਿ ਰੋਟਰੀ ਕਲੱਬ ਬੰਗਾ ਗਰੀਨ ਜਿਹੜੀ ਹੈ, ਇਹਨਾਂ ਦੇ ਸਰਪ੍ਰਸਤੀ ਦੇ ਹੇਠ ਜਿਹੜੇ ਸਾਰੇ ਮੈਂਬਰ ਇਹਨਾਂ ਦੇ ਉਹ ਚੱਲ ਰਹੇ ਨੇ। ਔਰ ਸਭ ਤੋਂ ਬੜੀ ਗੱਲ ਮਨਜਿੰਦਰ ਭਾਜੀ ਇਹ ਗੱਲ ਵਾ, ਇਕੱਠਾ ਕਰਨਾ ਬਹੁਤ ਔਖਾ, ਪੈਸਾ ਇਕੱਠਾ ਕਰਨਾ ਤਾਂ ਵੈਸੇ ਹੀ ਬਹੁਤ ਔਖਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਉਹ ਸੁਣਨੀਆਂ ਪੈਂਦੀਆਂ। ਹਰ ਤਰ੍ਹਾਂ ਦਾ ਬੰਦਾ ਜਿਹੜਾ ਆ, ਇਹ ਤੁਹਾਨੂੰ ਇਸ ਸੋਸ਼ਲ ਕੰਮ ਕਰਨੇ ਸੌਖੇ ਤਾਂ ਹੈ ਨਹੀਂ, ਬਹੁਤ ਔਖੇ ਕੰਮ ਆ। ਕਿਸੇ ਨੇ ਕੋਈ ਗੱਲ ਕਹਿਣੀ, ਕਿਸੇ ਨੇ ਕੋਈ ਕਹਿਣੀ, ਪਰ ਇਸ ਹਨੇਰੀ ਦੇ ਵਿੱਚੋਂ ਗਿਆਰਾਂ ਲੱਖ ਰੁਪਏ ਤੱਕ ਦਾ ਜਿਹੜਾ ਆ ਅਮਾਉਂਟ ਇਕੱਠੀ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਉਣੀ, ਇਹ ਬਹੁਤ ਮੇਰੇ ਹਿਸਾਬ ਦੇ ਨਾਲ ਬਹੁਤ ਵੱਡਾ ਕੰਮ ਆ। ਇਹਨਾਂ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਇਹਨਾਂ ਨੂੰ ਤੰਦਰੁਸਤੀ ਵਾਲੀ ਜਿਹੜੀ ਲੰਬੀ ਉਮਰ ਜਿਹੜੀ ਪਰਮਾਤਮਾ ਦੇਵੇ। ਔਰ ਜਿਹੜੇ ਰੋਟਰੀ ਕਲੱਬ ਬੰਗਾ ਗਰੀਨ ਦੇ ਸਾਰੇ ਮੈਂਬਰ ਵਾ, ਜਿਹੜੇ ਐਡਾ ਨੇਕ ਕਾਰਜ ਕਰਦੇ ਕੇ ਪਏ ਆ, ਜਿੱਦਾਂ ਹੁਣੇ ਹੀ ਤੁਹਾਨੂੰ ਦੱਸਿਆ ਟਰਾਲੀ ਖੜੀ ਹੈ, ਸੱਤਰ ਕੁਆਂਟਲ, ਕਹਿਣਾ ਸੌਖਾ ਜੀ, ਸੱਤਰ ਕੁਆਂਟਲ ਜਿਹੜਾ ਅਚਾਰ ਵਾ ਪਸ਼ੂ, ਕਿਉਂਕਿ ਜਿਹੜਾ ਕਈ ਬੰਦੇ ਨੇ, ਤੁਸੀਂ ਵੀ ਖਬਰਾਂ ਲੈਂਦੇ ਆ, ਬਹੁਤ ਸਾਰਾ ਰਾਸ਼ਨ ਮੈਂ ਸਵੇਰੇ ਅੱਜ ਦੇਖਦਾ ਪਿਆ ਸੀ, ਬਹੁਤ ਸਾਰਾ ਰਾਸ਼ਨ ਸੜਕਾਂ ਦੇ ਉੱਤੇ ਭਾਜੀ ਰੁਲਦਾ ਪਿਆ। ਜਿੱਦਾਂ ਬਾਗੀ ਭਾਜੀ ਇਹ ਨਾ ਕੱਲੀ ਕੱਲੀ ਚੀਜ਼ ਦੇਖ ਕੇ, ਇਹ ਜਿੱਦਾਂ ਹੁਣ ਮੈਂ ਮੈਨੂੰ ਵੀ ਲੱਗਦਾ ਸੀਗਾ ਕਿ ਯਾਰ ਆਪੇ ਜਿਹੜਾ ਏਰੀਆ ਚੇਤਾ ਏਰੀਆ ਆ, ਤੇ ਇੱਥੇ ਕਿਹੜੀ ਮਤਲਬ ਏਦਾਂ ਦੀ ਚੀਜ਼ ਵਾ ਜਿਹੜੀ ਮਤਲਬ ਵੰਡੀ ਜਾ ਸਕਦੀ ਆ। ਪਰ ਜਦੋਂ ਮੈਨੂੰ ਪਤਾ ਲੱਗਾ ਕਿ ਪਸ਼ੂਆਂ ਦੇ, ਕਿਉਂਕਿ ਖੇਤਾਂ ਦਾ ਨੁਕਸਾਨ ਜ਼ਿਆਦਾ ਹੋਇਆ ਇੱਥੇ ਆਪਣੇ ਏਰੀਏ 'ਚ, ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਉਸ ਚੀਜ਼ ਬਾਰੇ ਸੋਚਿਆ, ਬੇਜ਼ਬਾਨਾਂ ਦੇ ਬਾਰੇ, ਜਿਹਦੇ ਬਾਰੇ ਬਹੁਤ ਸਾਰੇ ਬਹੁਤ ਘੱਟ ਲੋਕਾਂ ਦਾ ਧਿਆਨ ਜਾਂਦਾ। ਧਿਆਨ ਕਿਹਦਾ ਜਾਂਦਾ? ਜਿਹਦਾ ਪਸ਼ੂ ਆ, ਜੇ ਜਿਹੜਾ ਉਹ ਤੋਂ ਕਮਾਈ ਕਰਦਾ ਪਿਆ, ਉਹਦਾ ਧਿਆਨ ਤਾਂ ਉਹਦੇ ਵਿੱਚ ਰਹਿੰਦਾ ਆ, ਪਰ ਲੋਕਾਂ ਦਾ ਜਿਹੜਾ ਧਿਆਨ ਵਾ ਜ਼ਿਆਦਾਤਰ ਜਿਹੜਾ ਆ ਨਾ, ਉਹ ਇਹ ਹੁੰਦਾ ਕਿ ਯਾਰ ਆਪਾਂ ਉਹਨਾਂ ਉਹ ਆਪਣੀ ਇੰਟੈਂਸ਼ਨ ਠੀਕ ਹੈ, ਪਰ ਇਹਨਾਂ ਵੱਲ ਧਿਆਨ ਘੱਟ ਜਾਂਦਾ। ਪਰ ਜਿਹੜਾ ਜਿਹੜਾ ਚਾਰੇ ਦੇ ਵਾਸਤੇ ਅਚਾਰ ਇਕੱਠਾ ਕੀਤਾ, ਇਹ ਬਹੁਤ ਵੱਡੀ ਰਾਹਤ ਹੋਊ।
ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਮੀਡੀਆ ਆ Punjab ਅਠੱਤਰ TV. ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਮਨਜਿੰਦਰ ਭਾਈ ਦਾ ਚੈਨਲ ਜਰੂਰ ਸਬਸਕ੍ਰਾਈਬ ਕਰੋ। ਇਹ ਬਹੁਤ ਮਤਲਬ ਮਿਹਨਤ ਦੇ ਨਾਲ ਹਰ ਇੱਕ ਖਬਰ ਨੂੰ ਪਹੁੰਚਾਉਣਾ ਔਰ ਟਾਈਮ ਕੱਢ ਕੇ ਇਹ ਵੀ ਬਹੁਤ ਵੱਡੀ ਸੇਵਾ ਆ। ਤੇ ਧੰਨਵਾਦ ਭਾਜੀ ਤੁਹਾਡਾ।
ਧੰਨਵਾਦ ਹੈ ਬੰਗਾ ਜੀ। ਇੱਕ ਗੱਲ ਜ਼ਰੂਰ ਦੱਸੋ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪੈਸਾ ਇਕੱਠਾ ਕਰਨਾ ਵੀ ਬੜਾ ਔਖਾ, ਜੇ ਗੱਲ ਕਰੀਏ ਵੀ ਗਿਆਰਾਂ ਲੱਖ ਰੁਪਈਆ ਇੱਕ ਰਕਮ ਜੇ ਗਿਣੀ ਜਾਵੇ ਤਾਂ ਵੱਡੀ ਰਕਮ ਵੀ ਆ, ਪਰ ਜੇ ਦੂਸਰੇ ਪਾਸੇ ਸੋਚਿਆ ਜਾਵੇ ਤਾਂ ਨੁਕਸਾਨ ਜਿਹੜਾ ਬਹੁਤ ਵੱਡਾ ਨੁਕਸਾਨ ਹੈ। ਜੇ ਗੱਲ ਕਰ ਲਈਏ ਇੱਕ ਫਸਲ ਖਰਾਬ ਹੋ ਗਈ ਤਾਂ ਸਮਝ ਲਓ ਬਈ ਇੱਕ ਕਿੱਲੇ ਮਗਰ ਪੰਜਾਹ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਹੋ ਜਾਂਦਾ। ਤੇ ਜੇ ਸਰਕਾਰਾਂ ਦੀ ਗੱਲ ਕਰ ਲਈਏ, ਕਿਉਂਕਿ ਤੁਸੀਂ ਮਲਟੀਪਲ ਪਰਸਨੈਲਿਟੀ ਹੋ, ਤੁਸੀਂ ਸਮਾਜ ਸੇਵਕ ਵੀ ਹੋ, ਹੋਰ ਵੀ ਕੰਮ ਕਰਦੇ ਹੋ, ਤੁਸੀਂ ਰਾਜਨੀਤੀ ਨਾਲ ਵੀ ਜੁੜੇ ਹੋ, ਤੇ ਮੈਂ ਇੱਕ ਗੱਲ ਜ਼ਰੂਰ ਬੰਗਾ ਜੀ ਤੁਹਾਡੇ ਕੋਲ ਪੁੱਛਣੀ ਚਾਹੁੰਦਾ ਵੀ ਸਰਕਾਰਾਂ ਨੂੰ ਵੀ ਕੀ ਕਹੋਗੇ, ਜੇ ਇੱਕ ਖੇਤ ਮਗਰ ਜੇ ਦੋ ਦੋ ਚਾਰ ਚਾਰ ਹਜ਼ਾਰ ਰੁਪਇਆ ਦੇ ਵੀ ਦੇਣਗੇ ਤੇ ਉਹਦੇ ਨਾਲ ਕੁਝ ਨਹੀਂ ਬਣਦਾ, ਕੀ ਅਪੀਲ ਕਰੋਗੇ ਸਰਕਾਰਾਂ ਨੂੰ ਰਾਹਤ ਵਾਸਤੇ?
ਦੇਖੋ ਭਾਜੀ, ਇਹ ਜਿਹੜਾ ਨਾ ਆ ਜਿਹੜੀ ਤਰਾਸਦੀ ਆਈ ਹੈ, ਇਹਦੇ ਵਿੱਚ ਹਰ ਇੱਕ ਬੰਦੇ ਨੇ, ਚਾਹੇ ਮੈਂ ਕਈ ਵਾਰੀ ਕੋਈ ਪੋਸਟਾਂ ਅਸੀਂ ਦੇਖਦੇ ਹਾਂ, ਇੱਕ ਦੂਜੇ ਨੂੰ ਅਸੀਂ ਲਾਂਭੇ ਦਿੰਦੇ ਹਾਂ, ਹਰ ਇੱਕ ਚਾਹੇ ਵਿਰੋਧੀ ਧਿਰ ਹੋਵੇ, ਚਾਹੇ ਮੌਜੂਦਾ ਸਰਕਾਰ ਹੋਵੇ, ਚਾਹੇ ਸੋਸ਼ਲ ਹੋਵਾ, ਚਾਹੇ ਕੋਈ ਵੀ ਹੈ, ਹਰ ਇੱਕ ਬੰਦੇ ਨੇ ਆਪਣੇ ਆਪਣੇ ਤੌਰ ਤੇ। ਅਸੀਂ ਸਤਲੁਜ ਬੰਦ ਤੇ ਤੁਸੀਂ ਵੀ ਗਏ ਹੋਣੇ ਆ, ਸਤਲੁਜ ਬੰਦ ਤੇ ਮੇਰੇ ਖਿਆਲ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਅਸੀਂ ਇਹ ਕਹਿੰਦੇ ਸੀ ਵੀ ਨਸ਼ੇੜੀ ਆ, ਉਹ ਸਭ ਤੋਂ ਜ਼ਿਆਦਾ ਜਿਹੜਾ Punjab ਦਾ ਨੌਜਵਾਨ ਕਰੋਨਾ ਦੇ ਵਿੱਚ, ਹੜ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਅੱਗੇ ਹੋ ਕੇ ਆਇਆ। ਸਰਕਾਰਾਂ ਨੂੰ ਚਾਹੀਦਾ ਆ ਕਿ ਜਿਹੜੀ ਤਰਾਸਦੀ ਆਉਣੀ ਹੁੰਦੀ ਨਾ, ਉਸ ਤੋਂ ਪਹਿਲਾਂ ਅਗਰ ਉਹਦਾ ਇੰਤਜ਼ਾਮ, ਜਿੱਦਾਂ ਹੁਣ ਪੁਲ ਦਾ ਇੰਤਜ਼ਾਮ ਕੀਤਾ, ਜੇ ਪੁਲ ਦਾ ਇੰਤਜ਼ਾਮ ਇੱਦਾਂ ਹੀ ਜਾਣੀ ਕਿ ਪਹਿਲਾਂ ਹੀ ਜਾਣੀ ਕਿ ਪੂਰੀ ਪ੍ਰੀ ਪਲਾਨਡ ਬਣਿਆ ਹੋਵੇ। ਕਿਉਂ ਲੋਕ ਕਾਮਯਾਬ ਹੁੰਦੇ ਜਿਹੜੇ ਪੇਪਰ ਪਲਾਨ ਪਹਿਲਾਂ ਕਰ ਲੈਂਦੇ ਆ। ਇੱਥੇ ਕੀ ਹੈ, ਇੱਥੇ ਅਸੀਂ ਇੱਕ ਦੂਜੇ ਦੇ ਉੱਤੇ ਗੱਲ ਸਿੱਟ ਦਿੰਦੇ ਆ, ਮੈਂ ਤੁਹਾਡੇ ਵੱਲ ਉਂਗਲੀ ਕਰਤੀ, ਤੁਸੀਂ ਮੇਰੇ ਵੱਲ ਕਰਤੀ, ਇਹਦੇ ਨਾਲ ਮਸਲਾ ਤਾਂ ਹੱਲ ਹੋਣਾ ਨਹੀਂ। ਸਰਕਾਰਾਂ ਨੂੰ ਇਹ ਚਾਹੀਦਾ ਆ ਕਿ ਜਿਹੜਾ ਹੁਣ ਨੁਕਸਾਨ ਹੋ ਗਿਆ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ, ਪ੍ਰਧਾਨ ਮੰਤਰੀ ਸਾਹਿਬ ਨੂੰ ਵੀ, ਕਿਉਂਕਿ ਇਸ ਵੇਲੇ ਅਸੀਂ ਦੂਜੇ ਦੇ ਉੱਤੇ ਉਂਗਲੀ ਚੱਕ ਕੇ ਨਹੀਂ ਆਪਾਂ ਮਤਲਬ ਸਰਖਰੂ ਹੋ ਸਕਦੇ। ਸਾਨੂੰ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣੀ ਪਊਗੀ। ਮੌਜੂਦਾ ਸਰਕਾਰ ਨੂੰ ਵੀ, ਭਗਵੰਤ ਮਾਨ ਸਰਕਾਰ ਨੂੰ ਵੀ ਅੱਜ ਆਪਣੀ ਬਣਦੀ ਜਿਹੜੀ ਜ਼ਿੰਮੇਵਾਰੀ ਉਹ ਨਿਭਾਉਣੀ ਪਊਗੀ। ਜਿਹੜੇ ਲੋਕ ਪਰੇਸ਼ਾਨ ਨੇ, ਜਿਹੜੇ ਜਿਹੜੇ ਲੋਕਾਂ ਦਾ ਨੁਕਸਾਨ ਜਿੱਦਾਂ ਜਿੱਦਾਂ ਦਾ ਵੀ ਹੋਇਆ। ਦੂਜੇ ਨੰਬਰ ਤੇ ਮੈਂ ਇੱਕ ਬੇਨਤੀ ਇਹ ਵੀ ਕਰਨੀ ਚਾਹੁੰਦਾ, ਜਿੱਦਾਂ ਭਾਜੀ ਨੇ ਕਿਹਾ ਕਿ ਕੱਚੇ ਮਕਾਨ ਜਿਹੜੇ ਆ, ਮੈਂ ਕਿਹਾ ਜੀ ਐਤਕੀ ਤਾਂ ਪੱਕੇ ਚ ਹੋ ਗਏ, ਤੇ ਸਰਕਾਰਾਂ ਨੂੰ ਚਾਹੀਦਾ ਆ ਪਿੰਡ ਪਿੰਡ ਦੇ ਵਿੱਚ ਗਰਦਾਵਰੀਆਂ ਕਰਾ ਕੇ ਜਿਹੜਾ ਵੀ ਮਕਾਨ ਇਸ ਵੇਲੇ ਕੱਚਾ ਹੈ ਉਹ ਪੱਕੇ ਕਰਾਉਣੇ ਚਾਹੀਦੇ ਆ।
ਇਹ ਬੰਗਾ ਜੀ, ਮੈਂ ਇਹ ਜਾਣਨਾ ਚਾਹੁੰਦਾ ਸੀ, ਜਿੱਦਾਂ ਸਰਕਾਰੀ ਪੈਮਾਨੇ ਨੇ ਕਿ ਪੱਕੇ ਮਕਾਨ ਲਈ ਲੱਖ ਰੁਪਈਆ, ਕੱਚੇ ਮਕਾਨ ਲਈ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਰੁਪਈਆ, ਇਹਦੇ ਬਾਰੇ ਕੀ ਕਹੋਗੇ, ਕੀ ਇਹ ਸਫੀਸ਼ੀਐਂਟ?
ਦੇਖੋ ਜੀ, ਇਸ ਵੇਲੇ ਜਿੱਦਾਂ ਦੀ ਮਹਿੰਗਾਈ ਹੈ, ਸਫੀਸ਼ੀਐਂਟ ਤਾਂ ਹੈ ਨਹੀਂ, ਇਹ ਤੁਹਾਨੂੰ ਵੀ ਪਤਾ ਆ ਤੇ ਮੈਨੂੰ ਵੀ ਪਤਾ। ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ ਕਿ ਜਦੋਂ ਮੁਸੀਬਤ ਆਉਣੀ ਆ, ਮੁਸੀਬਤ ਤੋਂ ਪਹਿਲਾਂ ਉਹਦਾ ਹੱਲ ਕਰ ਲਵੇ, ਟੈਲੀਫੋਨ ਦਾ ਵੀ ਸਹਾਰਾ ਹੁੰਦਾ। ਤੇ ਬਸ ਇਹੀ ਮੈਂ ਤਾਂ ਕਹਿਣਾ ਚਾਹੁੰਦਾ।
ਬਹੁਤ ਵੱਡੀ ਗੱਲ ਕੀਤੀ ਹੈ ਬੰਗਾ ਜੀ ਨੇ ਕਿ ਤਿਲ ਫੁੱਲ ਦਾ ਵੀ ਸਹਾਰਾ ਹੁੰਦਾ, ਪਰ ਨਾਲ ਹੀ ਇਹਨਾਂ ਨੇ ਸਰਕਾਰ ਨੂੰ ਵੀ ਗੁਹਾਰ ਲਾਈ ਕਿ ਜਿੱਦਾਂ ਜਿੱਦਾਂ ਦਾ ਨੁਕਸਾਨ ਹੋਇਆ ਉਸ ਤਰੀਕੇ ਦੇ ਨਾਲ ਰਾਹਤ ਦਿੱਤੀ ਜਾਵੇ। ਔਰ ਵੱਡਾ ਉਪਰਾਲਾ ਦਿਲਬਾਗ ਸਿੰਘ ਬਾਗੀ ਜੀ ਦੀ ਅਗਵਾਈ ਦੇ ਵਿੱਚ ਰੋਟਰੀ ਕਲੱਬ ਬੰਗਾ ਗਰੀਨ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਸਾਹਿਬ ਯੂਕੇ ਵੱਲੋਂ ਕੀਤਾ ਜਾ ਰਿਹਾ ਹੈ। ਔਰ ਨਾਲ ਹੀ ਸਰਕਾਰ ਨੂੰ ਵੀ ਸਾਡੇ ਚੈਨਲ ਵੱਲੋਂ ਵੀ ਅਪੀਲ ਹੈ ਕਿ ਜਿਸ ਤਰ੍ਹਾਂ ਦੇ ਨੁਕਸਾਨ ਹੋਏ ਨੇ ਉਸ ਤਰ੍ਹਾਂ ਦੇ ਰਾਹਤ ਦਿੱਤੀ ਜਾਵੇ। ਇਹ ਨਾ ਹੋਵੇ ਵੀ ਜਿਸ ਤਰ੍ਹਾਂ ਲੀਡਰ ਲੋਕ ਬਿਆਨ ਦੇ ਦਿੰਦੇ ਨੇ, ਮੁਰਗੀ ਦਾ ਵੀ ਦਿੱਤਾ ਜਾਏਗਾ, ਬੱਕਰੀ ਦਾ ਵੀ ਦਿੱਤਾ ਜਾਏਗਾ, ਪਰ ਬਾਅਦ ਦੇ ਵਿੱਚ ਗੱਲਾਂ ਸਿਰਫ ਮੀਡੀਆ ਤੱਕ ਹੀ ਰਹਿ ਜਾਂਦੀਆਂ ਨੇ। ਇਸ ਕਰਕੇ ਸਾਡੇ ਚੈਨਲ ਵੱਲੋਂ ਇਹ ਅਪੀਲ ਹੈ ਕਿ ਜਿਸ ਤਰ੍ਹਾਂ ਦੀ ਮੁਸੀਬਤ ਆਈ ਹੈ, ਉਹਦੇ ਲਈ ਵੱਧ ਤੋਂ ਵੱਧ ਰਾਹਤ ਦਿੱਤੀ ਜਾਵੇ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਗਿੰਨੀ ਦੇ ਨਾਲ, ਤੁਸੀਂ ਦੇਖਦੇ ਰਹੋ Punjab seventy eight TV.
Manjinder ਭਾਈ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡੀ ਵੀ ਬਹੁਤ ਵੱਡੀ ਸੇਵਾ। ਜਿਹੜਾ ਸਾਡਾ ਮਤਲਬ ਸੁਨੇਹਾ ਜਿਹੜਾ ਇਸ ਮਤਲਬ ਜਿਹੜਾ ਪੰਜਾਬ ਦੇ ਮਤਲਬ ਇਹ ਆ ਬੜਾ ਕਹਿਰ ਟੁੱਟਿਆ ਆ, ਉਹਦੇ ਲਈ ਜੋ ਅਸੀਂ ਯਤਨ ਕਰ ਰਹੇ ਹਾਂ, ਤੁਸੀਂ ਆਮ ਲੋਕਾਂ ਤੱਕ ਵੀ ਪਹੁੰਚਾ ਰਹੇ ਆ। ਤੇ ਜਿੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਾਡੇ ਫਾਈਨਾਂਸ ਸੈਕਟਰੀ ਕਲੱਬ ਦੇ ਹਰਪ੍ਰੀਤ ਸਿੰਘ ਹਿਓ, ਜਿਨ੍ਹਾਂ ਨੇ ਇਹ ਕਨਸੈਪਟ ਦਿੱਤਾ ਸੀ। ਗੱਲ ਅਸੀਂ ਲੱਖ ਰੁਪਏ ਤੋਂ ਸ਼ੁਰੂ ਕੀਤੀ ਸੀ, ਜਿਹੜੀ ਗਿਆਰਾਂ ਲੱਖ ਤੋਂ ਆਪਾਂ ਕ੍ਰਾਸ ਕਰਨ ਜਾ ਰਹੇ ਹਾਂ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਇਹਨਾਂ ਨੇ ਆਪਣੇ ਦਸਾਂ ਨੌਂ ਦੀ ਕਿਰਤ ਚੋਂ ਪਹਿਲਾਂ ਸ਼ੁਰੂਆਤ ਕੀਤੀ ਆ। ਨਾਲ ਸਾਡੇ ਜਸਪਾਲ ਗਿੱਧਾ ਜੀ, ਆਪਣੇ ਬੜੇ ਪਰਮ ਮਿੱਤਰ ਆ, ਬੜੀਆਂ ਸਾਂਝਾਂ ਨਾਲ, ਇਹ ਵੀ ਸਾਡੇ ਨਾਲ ਕੰਮ ਦੇ ਸ਼ਾਮਲ ਆ। ਸੁਖਵਿੰਦਰ ਸਿੰਘ ਧਾਮੀ ਜੀ ਐਨ ਕਾਲਜ ਸਾਡੇ ਕਲੱਬ ਦੇ ਮੈਂਬਰ ਸਾਹਿਬਾਨ, ਐਸਡੀਓ ਸਾਹਿਬ ਗੁਰਬਖਸ਼ ਰਾਮ ਜੀ, ਇਹ ਤਾਂ ਸਾਡੇ ਰੂਹੇ ਰਵਾਂ ਆ। ਇਹਨਾਂ ਦੇ ਨਾਲ ਮਤਲਬ ਇਹ ਆ ਵੀ ਅਸੀਂ ਮਤਲਬ ਬੜੀ ਸਾਡੇ ਜੋਸ਼ ਆ ਜਾਂਦਾ। ਸਾਡੇ ਰਣਜੀਤ ਸਿੰਘ ਕਨੋਲਾ ਜੀ, ਹਰ ਜਗ੍ਹਾ ਅਸੀਂ ਬਿਆਸ, ਟਾਂਡਾ, ਮਤਲਬ ਇਹ ਆ ਮੈਂ ਬਕੇਰੀਆਂ ਤੱਕ ਯਾਨੀ ਕਿ ਘੁੰਮ ਕੇ ਆਏ ਆ, ਲੋਕਾਂ ਦੇ ਦੁੱਖ ਦਰਦ ਸੁਣ ਕੇ ਆਏ ਆ। ਇਹਨਾਂ ਦਾ ਸਾਡੇ ਨਾਲ ਸਾਥ ਸੀ। ਸਰਬਜੀਤ ਸਿੰਘ ਬੇਦੀ ਜੀ, ਜੀਵਨ ਦਾਸ ਕੌਸ਼ਲ ਜੀ ਸਾਡੇ ਪਾਸ ਸੈਕਟਰੀ ਆ, ਇਹਨਾਂ ਦਾ ਵੀ ਸਾਨੂੰ ਪੂਰਨ ਤੌਰ ਤੇ ਸਹਿਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਰਾਹਤ ਸਮੱਗਰੀ ਲੈ ਕੇ ਰੋਟਰੀ ਕਲੱਬ ਬੰਗਾ ਦੀ ਟੀਮ ਸਰਦਾਰ ਦਿਲਬਾਗ ਸਿੰਘ ਬਾਗੀ ਦੀ ਅਗਵਾਈ ਵਿੱਚ ਬੰਗਾ ਤੋਂ ਤੁਰੇ ਸੀ ਅਸੀਂ, ਔਰ ਰਾਹਤ ਸਮੱਗਰੀ ਲੈ ਕੇ ਅਸੀਂ ਪਿੰਡ ਚੇਤਾ ਪਹੁੰਚ ਗਏ ਹਾਂ ਔਰ ਬਹੁਤ ਹੀ ਇਸ ਟੀਮ ਦਾ ਭਰਵਾਂ ਸਵਾਗਤ ਪਹਿਲਾਂ ਕੀਤਾ ਜਾ ਰਿਹਾ ਹੈ ਇੱਥੇ ਦੇ ਪਿੰਡ ਨਿਵਾਸੀਆਂ ਵੱਲੋਂ। ਗੱਲ ਕਰਾਉਂਦੇ ਹਾਂ ਇੱਥੇ ਦੇ ਪਿੰਡ ਨਿਵਾਸੀਆਂ ਨਾਲ।
ਕਲੱਬ ਬੰਗਾ ਦੀ ਟੀਮ ਜਿਹੜੀ ਆ ਜੀ, ਇਹ ਕੋਈ ਅੱਠ ਦਸ ਦਿਨ ਪਹਿਲਾਂ ਸਾਨੂੰ ਮਿਲ ਕੇ ਗਈ ਸੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਨਾਲ ਵਾਅਦਾ ਕਰਕੇ ਗਏ ਸੀ ਵੀ ਅਸੀਂ ਕੋਈ ਨਾ ਕੋਈ ਸੇਵਾ ਕਰਨੀ ਚਾਹੁੰਦੇ ਹਾਂ, ਤੇ ਅਸੀਂ ਇਹਨਾਂ ਨੂੰ ਦੱਸਿਆ ਵੀ ਸਾਡੇ ਪਿੰਡ 'ਚ ਇਹ ਵਾਲੀ ਸਮੱਸਿਆ ਹੈ ਜ਼ਿਆਦਾ ਚਾਰੇ ਹਰੇ ਦੀ, ਤੇ ਇਹਨਾਂ ਨੇ ਵਾਅਦਾ ਕੀਤਾ ਸੀ, ਅੱਜ ਆ ਗਏ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਵੱਲੋਂ। ਤੇ ਦੂਸਰਾ ਜਿਹੜਾ ਹੋਰ ਵੀ ਕਲੱਬਾਂ ਬਹੁਤ ਆਈਆਂ, ਸਾਡਾ ਬਹੁਤ ਸਹਿਯੋਗ ਕੀਤਾ, ਸਰਕਾਰ ਨੇ ਵੀ ਕੀਤਾ, ਸਭ ਨੇ, ਭਾਈਚਾਰੇ ਨੇ, ਆਸ-ਪਾਸ ਨੇ, ਸਾਰੇ ਦਾ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
ਕੋਈ ਜਾਣਕਾਰੀ ਦਿਓਗੇ ਹਾਲਾਤਾਂ ਬਾਰੇ? ਹੁਣ ਪਿੰਡ ਦੇ ਹਾਲਾਤ ਕੀ ਨੇ, ਕੀ ਕੀ ਨੁਕਸਾਨ ਹੋਇਆ ਔਰ ਹੁਣ ਅੱਜ ਦੇ ਹਾਲਾਤਾਂ ਬਾਰੇ?
ਪਿੰਡ ਦੇ ਹਾਲਾਤ ਚਾਰ ਕੁ ਦਿਨ, ਤਿੰਨ ਦਿਨ ਪਾਣੀ ਸਾਡੇ ਜ਼ਿਆਦਾ ਰਿਹਾ ਜੀ। ਚੌਥੇ ਕੁ ਦਿਨ ਜਿਹੜਾ ਪਾਣੀ ਉਤਰਨਾ ਸ਼ੁਰੂ ਹੋ ਗਿਆ ਸੀ। ਉਹ ਜਿਹੜੇ ਤਿੰਨ ਚਾਰ ਦਿਨ ਹਾਲਾਤ ਮਾੜੇ ਰਹੇ ਆ, ਨਾਲ ਬਾਰਿਸ਼ ਵੀ ਹੁੰਦੀ ਸੀ, ਲੋਕਾਂ ਦੇ ਮਕਾਨ ਵੀ ਚੋਂਦੇ ਸੀ। ਚਲੋ ਤਰਪਾਲਾਂ ਵੀ ਮਿਲੀਆਂ, ਜੋ ਵੀ ਸਹਿਯੋਗ ਬਹੁਤ ਲੋਕਾਂ ਨੇ ਕੀਤਾ ਜੀ ਸਾਨੂੰ। ਤੇ ਹੁਣ ਦੇ ਹਾਲਾਤ ਜਿਹੜੇ ਬਿਹਤਰ ਆ, ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਜਿਹੜਾ ਆ ਫਸਲਾਂ ਦਾ ਮੁਆਵਜ਼ਾ ਵੀ ਮਿਲਣ ਦੀ ਆਸ ਆ, ਉਹ ਵੀ ਪਰਸੋਂ ਮੰਗਲਵਾਰ ਨੂੰ ਪਟਵਾਰੀ ਸਾਹਿਬ, ਬਾਕੀ ਸਾਰਾ ਮਹਿਕਮਾ ਜਿਹੜਾ ਆ ਰਿਹਾ ਜੀ ਸਾਡੇ ਜਿਹੜਾ ਗਿਰਦਾਵਰੀ ਵਾਸਤੇ।
ਕਿੰਨਾ ਕੁ ਸਮਝਦੇ ਹੋ ਨੁਕਸਾਨ ਫਸਲਾਂ ਦਾ ਜਾਂ ਡੰਗਰ ਪਸ਼ੂ ਦਾ?
ਡੰਗਰ ਪਸ਼ੂ ਦਾ ਬਾਕੀ ਤਾਂ ਜਿਹੜਾ ਜਾਨ ਮਾਲ ਦਾ ਨੁਕਸਾਨ ਤਾਂ ਸਾਡਾ ਨਹੀਂ ਜੀ ਹੋਇਆ ਕੋਈ, ਤੇ ਫਸਲਾਂ ਦਾ ਨੁਕਸਾਨ ਹੈਗਾ ਜ਼ਿਆਦਾ, ਤੇ ਉਹ ਵੀ ਪਿੰਡ ਦੇ ਲਾਗੇ ਲਾਗੇ ਜਿਹੜੀਆਂ ਡੁੱਬੀਆਂ ਫਸਲਾਂ, ਕੁਛ ਤਾਂ ਸੌ ਪਰਸੈਂਟ ਹੀ ਜਾਂਦੀਆਂ ਲੱਗੀਆਂ, ਕੁਛ ਪੰਜਾਹ ਪਰਸੈਂਟ, ਕੁਛ ਸੱਤਰ ਪਰਸੈਂਟ।
ਆਉਣ ਵਾਲੀ ਜਿਹੜੀ ਫਸਲ ਹੈ ਉਹਨੂੰ ਉਹਦੇ ਲਈ ਕੋਈ ਸਮੱਸਿਆ ਆਊਗੀ ਜਾਂ ਕੋਈ?
ਠੀਕ ਹੈ।
ਨਹੀਂ, ਆਉਣ ਵਾਲੀ ਫਸਲ ਦੀ ਤਾਂ ਕੋਈ ਸਮੱਸਿਆ ਨਹੀਂ ਆਉਣੀ ਜੀ। ਇਹੀ ਆ ਜਿਹੜੀ ਫਸਲ ਹੁਣ ਮਰ ਗਈ ਹੈ ਝੋਨੇ ਦੀ, ਇਹਦੇ ਤੇ ਕੋਈ ਨਹੀਂ, ਜਾਂ ਤੋਰੀਆ ਤਰੀਆ ਬੀਜਿਆ ਜਾ ਸਕਦਾ, ਉਹ ਵੀ ਮੌਸਮ ਸਹੀ ਰਿਹਾ, ਨਾ ਮੀਂਹ ਪਿਆ ਤਾਂ। ਹਾਂਜੀ, ਧੰਨਵਾਦ।
ਧੰਨਵਾਦ। ਹਾਂ ਬਾਗੀ ਸਾਹਿਬ, ਜਿੱਦਾਂ ਕਿ ਟੀਮ ਆਪਣੀ ਤੁਸੀਂ ਇੱਥੇ ਸਮੱਗਰੀ ਲੈ ਕੇ ਪਹੁੰਚੇ ਹੋ ਔਰ ਬੜਾ ਭਰਵਾਂ ਸਵਾਗਤ ਕੀਤਾ ਗਿਆ ਤੁਹਾਡੀ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਦੇ ਨਾਲ ਦਾ, ਕੀ ਕਹੋਗੇ?
ਤੇ ਰੋਟਰੀ ਕਲੱਬ ਬੰਗਾ ਗਰੀਨ ਜਿਹੜਾ ਜਦੋਂ ਦੀ ਇਹਦੀ ਸਥਾਪਨਾ ਹੋਈ ਆ ਅੱਜ ਤੱਕ ਲੈ ਕੇ, ਸਾਡਾ ਤਾਂ ਮਕਸਦ ਇੱਕੋ ਹੀ ਆ ਵੀ ਲੋੜਵੰਦ ਦੀ ਮਦਦ ਕਰਨੀ ਹੈ। ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਜਿਹੜਾ ਆ ਉਹ ਲੋੜਵੰਦ ਦੀ ਮਦਦ ਆ। ਸਾਨੂੰ ਸਾਰੇ ਧਰਮ ਜਿਹੜੇ ਇਹੀ ਸਿੱਖਿਆ ਦਿੰਦੇ ਆ। ਇਸ ਕਰਕੇ ਅਸੀਂ ਕੋਈ ਸਾਡਾ ਇੱਕੋ ਹੀ ਨਾਅਰਾ ਆ, ਕੋਈ ਬੱਚਾ ਪੜ੍ਹਾਈ ਤੋਂ ਨਾ ਰਹਿ ਜਾਵੇ ਤੇ ਕੋਈ ਬਜ਼ੁਰਗ ਦਵਾਈ ਤੋਂ ਨਾ ਰਹਿ ਜਾਵੇ। ਜਿੱਥੇ ਵੀ ਕਿਸੇ ਨੂੰ ਮਤਲਬ ਲੋੜਵੰਦ ਹੈਗੀ ਆ ਤੇ ਉੱਥੇ ਸਾਡਾ ਰੋਟਰੀ ਕਲੱਬ ਬੰਗਾ ਦੀ ਜਿਹੜੀ ਟੀਮ ਆ ਉਹ ਪਹੁੰਚਦੀ ਆ। ਇਹ ਪਿੰਡ ਚੇਤਾ ਜਿਹੜਾ ਆ, ਮਤਲਬ ਇਹ ਆ ਵੀ ਜਿੰਨੀ ਬਰਸਾਤ ਪਈ ਆ ਉਹਦੇ ਕਰਕੇ ਇੱਥੇ ਵੀ ਕੁਦਰਤ ਦੀ ਕਰੋਪੀ ਦੇ ਨਾਲ ਕਾਫੀ ਜਾਣੀ ਪਿੰਡ ਜਿਹੜਾ ਪਾਣੀ ਨਾਲ ਇੱਥੇ ਭਰ ਗਿਆ ਸੀ ਤੇ ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ ਤੇ ਪਸ਼ੂਆਂ ਦੇ ਚਾਰੇ ਦਾ ਵੀ ਕਾਫੀ ਨੁਕਸਾਨ ਹੋਇਆ। ਤੇ ਅਸੀਂ ਪਹਿਲਾਂ ਇੱਥੇ ਆਪਣੀ ਟੀਮ ਦੇ ਨਾਲ ਮੈਂ ਸਰਵੇ ਕਰਕੇ ਗਿਆ ਸੀਗਾ ਤੇ ਉੱਥੋਂ ਇਹ ਮਹਿਸੂਸ ਹੋਇਆ, ਮੰਗਾਂ ਤਾਂ ਹੋਰ ਵੀ ਆ ਇੱਥੇ ਜਿਹੜੀਆਂ ਆਪਾਂ ਪੂਰੀਆਂ ਕਰਨੀਆਂ, ਲੇਕਿਨ ਸਭ ਤੋਂ ਜਿਹੜਾ ਪਹਿਲ ਦੇ ਆਧਾਰ ਤੇ ਅਸੀਂ ਇਹ ਚੋਣ ਕੀਤੀ ਆ ਵੀ ਇੱਥੇ ਪਹਿਲਾਂ ਪਸ਼ੂਆਂ ਨੂੰ ਚਾਰੇ ਦਾ ਪ੍ਰਬੰਧ ਕੀਤਾ ਜਾਵੇ। ਤੇ ਅੱਜ ਅਸੀਂ ਸੱਤਰ ਕੁਇੰਟਲ ਦੇ ਕਰੀਬ ਜਿਹੜਾ ਚਾਰਾ ਲੈ ਕੇ ਇਸ ਪਿੰਡ ਵਿੱਚ ਚੇਤੇ ਵਿੱਚ ਪਹੁੰਚੇ ਨੇ ਤੇ ਪਿੰਡ ਦੇ ਲੋਕਾਂ ਨੇ ਵੀ ਬੜਾ ਭਰਵਾਂ ਸਵਾਗਤ ਕੀਤਾ ਕਿ ਜਿਹੜੀ ਇਹਨਾਂ ਦੀ ਲੋੜ ਸੀ ਉਹ ਬੜੇ ਸਮੇਂ ਸਿਰ ਅਨੁਕੂਲ ਢੰਗ ਨਾਲ ਪੂਰੀ ਕੀਤੀ ਆ ਔਰ ਪਿੰਡ ਵਾਸੀਆਂ ਨੇ ਵੀ ਜੇ ਜੋਸ਼ ਖਰਾਸ਼ ਨਾਲ ਸਾਡੀ ਉਡੀਕ ਕੀਤੀ ਆ, ਸਾਡਾ ਸਵਾਗਤ ਕੀਤਾ। ਮੈਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਵੀ ਜੋ ਅਸੀਂ ਸੇਵਾਵਾਂ ਦੇ ਰਹੇ ਹਾਂ ਮਤਲਬ ਉਹਦਾ ਬੜਾ ਸਤਿਕਾਰ ਕੀਤਾ। ਤੇ ਮੈਂ ਇਹ ਵੀ ਵਾਅਦਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਅਸੀਂ ਜਿਹੜਾ ਇਸ ਪਿੰਡ ਦਾ ਖਾਸ ਖਿਆਲ ਰੱਖਾਂਗੇ। ਜਿਹਦਾ ਇਹ ਪ੍ਰੋਜੈਕਟ ਹੈਗਾ, ਅਸੀਂ ਇਹ ਅਚਾਰ ਜਿਹੜਾ ਪਸ਼ੂਆਂ ਨੂੰ ਦੇ ਰਹੇ ਹਾਂ ਸੱਤਰ ਕੁਇੰਟਲ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਬੈਡਫੋਰਡ ਯੂਕੇ ਦੀ ਕਮੇਟੀ ਤੇ ਉੱਥੇ ਦੀ ਸਮੂਹ ਸੰਗਤ ਵੀ ਸਾਡੇ ਨਾਲ ਸਹਿਯੋਗੀ ਆ। ਸਾਡੇ ਮਾਨਯੋਗ ਰੋਟਰੀ ਕਲੱਬ ਦੇ ਮੈਂਬਰ ਬੜੇ ਸਤਿਕਾਰ ਸਮਿੰਦਰ ਸਿੰਘ ਗਰਚਾ ਜੀ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਨੇ, ਉਹ ਉੱਥੋਂ ਰਹਿਨਮਾਈ ਕਰ ਰਹੇ ਨੇ। ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹਾਂਜੀ ਸਰਪੰਚ ਸਾਹਿਬ, ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਅਗਵਾਈ ਵਿੱਚ ਪਹੁੰਚੀ ਹੈ ਸਰਦਾਰ ਦਿਲਬਾਗ ਸਿੰਘ ਬਾਗੀ ਜੀ ਦੀ। ਤੁਹਾਡੇ ਜਿੱਦਾਂ ਕਿ ਨੁਕਸਾਨ ਹੋਇਆ ਔਰ ਪਸ਼ੂਆਂ ਲਈ ਚਾਰਾ ਲੈ ਕੇ ਉਚੇਚੇ ਤੌਰ ਤੇ ਪਹੁੰਚੇ ਨੇ, ਕੀ ਕਹੋਗੇ?
ਸਾਡੇ ਪਿੰਡ ਰੋਟਰੀ ਕਲੱਬ ਗਰੀਨ ਬੰਗਾ ਤੋਂ ਪਹੁੰਚੀ ਹੋਈ ਟੀਮ ਦਾ ਪਿੰਡ ਦੀ ਪੰਚਾਇਤ ਵੱਲੋਂ ਜੀ ਆਇਆਂ, ਨਿੱਘਾ ਸਵਾਗਤ ਕੀਤਾ ਜਾਂਦਾ। ਇਨੀ ਸਾਡੇ ਪਿੰਡ ਦੀ ਔਖੀ ਘੜੀ ਵਿੱਚ ਬਾਂਹ ਫੜੀ, ਕਿਉਂ ਮੀਂਹ, ਬਾਰਿਸ਼ ਤੇ ਪਾਣੀ ਬਹੁਤ ਸੀ, ਜਿਹਦੇ ਕਾਰਨ ਪਿੰਡ ਪਸ਼ੂਆਂ ਦਾ ਜੋ ਚਾਰਾ ਸੀ ਤਕਰੀਬਨ ਸਾਰੇ ਪਿੰਡ ਦਾ ਹੀ ਖਰਾਬ ਹੋ ਚੁੱਕਾ ਸੀ। ਜਿਸ ਤਰ੍ਹਾਂ ਦੀ ਵੀ ਕਹਿੰਦੇ ਕੋਈ ਤੁਹਾਨੂੰ ਜ਼ਰੂਰਤ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਤੇ ਬਾਕੀ ਇਹਨਾਂ ਦਾ ਇੱਥੇ ਆਉਣ ਤੇ ਪਿੰਡ ਦੀ ਪੰਚਾਇਤ, ਪਿੰਡ ਨਗਰ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਸਾਡੀ ਔਖੀ ਘੜੀ ਵਿੱਚ ਬਾਂਹ ਫੜੀ ਹੈ ਜੀ।
ਬਹੁਤ ਧੰਨਵਾਦ ਸਰਪੰਚ ਸਾਹਿਬ। ਅਹ ਜਿੱਦਾਂ ਸਰਪੰਚ ਸਾਹਿਬ ਨੇ ਵੀ ਬਹੁਤ ਬਹੁਤ ਧੰਨਵਾਦ ਕੀਤਾ ਹੈ ਰੋਟਰੀ ਕਲੱਬ ਬੰਗਾ ਗਰੀਨ ਦੀ ਟੀਮ ਦਾ। ਔਰ ਜੇ ਗੱਲ ਕਰੀਏ ਪੰਜਾਬੀਆਂ ਦੀ ਤਾਂ ਵੈਸੇ ਹੀ ਫਿਤਰਤ ਹੈ ਵੀ ਕਿਤੇ ਦੂਰ ਦੁਰੇਡੇ ਅ, ਪ੍ਰਦੇਸ਼ਾਂ ਦੇ ਵਿੱਚ ਵੀ ਕੋਈ ਦਿੱਕਤ ਆਵੇ ਤਾਂ ਵੀ ਪੰਜਾਬੀ ਖੜ ਜਾਂਦੇ ਨੇ, ਤੇ ਪੰਜਾਬੀ ਪੰਜਾਬੀਆਂ ਨਾਲ ਕਿਉਂ ਨਾ ਖੜਨਗੇ। ਇਹ ਗੱਲ ਕਰੀਏ ਉਹਨਾਂ ਦੇ ਨਾਲ ਸਰਦਾਰ ਗੁਰਬਖਸ਼ ਸਿੰਘ ਐਸਡੀਓ ਸਾਹਿਬ ਵੀ ਪਹੁੰਚੇ ਨੇ, ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਪਰ ਇਸ ਤੋਂ ਪਹਿਲਾਂ ਮੈਂ ਅਹ, ਦੱਸਣਾ ਚਾਹੁੰਦਾ ਕਿ ਜਿੱਦਾਂ ਦਾ ਨਸ਼ਾ ਬੰਦੇ ਨੂੰ ਲੱਗ ਜਾਂਦਾ, ਕਿਸੇ ਨੂੰ ਖੁਮਾਰੀ ਦਾ ਨਸ਼ਾ ਜਾਪ ਕਰਦਾ, ਕਿਸੇ ਨੂੰ ਕੋਈ ਨਸ਼ਾ, ਕਿਸੇ ਨੂੰ ਕੋਈ ਨਸ਼ਾ। ਔਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਜਾਵੇ, ਜਿਹੜੀਆਂ ਸਮਾਜ ਸੇਵਕ ਸੰਸਥਾਵਾਂ ਨੇ, ਜਿਸ ਤਰ੍ਹਾਂ ਕਿ ਦਿਲਬਾਗ ਸਿੰਘ ਬਾਗੀ ਦੀ ਅਗਵਾਈ ਦੇ ਵਿੱਚ ਜਿਹੜੀ ਰੋਟਰੀ ਕਲੱਬ ਬੰਗਾ ਦੀ ਗ੍ਰੀਨ ਦੀ ਟੀਮ ਪਹੁੰਚੀ ਹੈ, ਵੀ ਇਹਨਾਂ ਨੂੰ ਕੋਈ ਨਸ਼ਾ ਹੈ ਕਿ ਜਿੰਨਾ ਚਿਰ ਇਹ ਆਪਣੀ ਸਮਾਜ ਸੇਵਾ ਦਾ ਨਸ਼ਾ ਪੂਰਾ ਨਹੀਂ ਕਰ ਲੈਂਦੇ, ਇਹਨਾਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਔਰ ਅੱਜ ਜਿੱਦਾਂ ਦੀ ਇਹ ਸੇਵਾ ਕਰ ਰਹੇ ਨੇ, ਰਾਹਤ ਸਮੱਗਰੀ ਪਿੰਡ ਪਿੰਡ ਪਹੁੰਚਾ ਰਹੇ ਨੇ, ਬਹੁਤ ਅਹ, ਵੱਡਾ ਉਪਰਾਲਾ ਇਹਨਾਂ ਦਾ। ਔਰ ਐਸਡੀਓ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਤੁਹਾਡੀ ਅਹ, ਗੱਲ ਕਰਾਉਂਦੇ ਆ। ਐਸਡੀਓ ਸਾਹਿਬ, ਕੀ ਕਹੋਗੇ ਜੀ?
ਪਹਿਲਾਂ ਤਾਂ ਮੈਂ Punjab TV ਅਠੱਤਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡਾ ਸੁਨੇਹਾ ਲੋਕਾਂ ਤੱਕ ਪਹੁੰਚਾ ਰਹੇ ਆ, ਤੇ ਬਾਕੀ ਪਿੰਡ ਵਾਲਿਆਂ ਨੇ ਸਾਡਾ ਨਿੱਘਾ ਸਵਾਗਤ ਕੀਤਾ ਆ। ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਮਨਜਿੰਦਰ ਭਾਜੀ ਕਿ ਜਿਹੜੇ ਪੰਜਾਬੀ ਆ, ਇਹ ਤਾਂ ਜਦੋਂ ਦੂਸਰੇ ਲੋਕਾਂ ਤੇ ਕੋਈ ਭਾਰੀ ਪੈਂਦੀ ਆ ਜਾਂ ਬਾਹਰਲੀਆਂ ਸਟੇਟਾਂ ਵਿੱਚ ਹੀ ਪੈਂਦੀ ਆ, ਇਹ ਪੰਜਾਬੀਆਂ ਦੇ ਖੂਨ ਦੇ ਵਿੱਚ ਇਹ ਮਤਲਬ ਗੱਲ ਘਰ ਗਈ ਆ ਵੀ ਅਸੀਂ ਮਤਲਬ ਸੇਵਾ ਕਰਨੀ ਆ। ਜਦੋਂ ਇਹ ਕੁਦਰਤੀ ਆਫਤਾਂ ਆਉਂਦੀਆਂ, ਇਹ ਇੱਕ ਸੁਨੇਹਾ ਵੀ ਦੇ ਕੇ ਜਾਂਦੀਆਂ ਤੇ ਇਹਦੇ ਨਾਲ ਨੁਕਸਾਨ ਵੀ ਹੁੰਦਾ ਕੁਝ। ਇਹਦੇ ਵਿੱਚ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਸਾਡਾ ਅਸੀਂ ਸ- ਸੰਸਾਰਕ ਜਿਹੜੀ ਸਾਡੀ ਭਾਈਚਾਰਾ ਆ, ਅਸੀਂ ਯੂਨਾਈਟੀ ਯੂਨਾਈਟ ਹੋ ਜਾਂਦੇ ਆ, ਅਸੀਂ ਇਕੱਠੇ ਹੋ ਜਾਂਦੇ ਆ। ਸਾਡੇ ਖੂਨ ਦੇ ਵਿੱਚ ਇਹ ਕਣ ਕਣ ਵਿੱਚ ਸਾਡੇ ਰਚਿਆ ਕਿ ਅਸੀਂ ਲੋਕਾਂ ਦੀ ਸੇਵਾ ਕਰਨੀ ਆ। ਜਿਸ ਤਰ੍ਹਾਂ ਦਰਬਾਰ ਦਿਲਬਾਗ ਸਿੰਘ ਬਾਗੀ ਸਾਡੇ, ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਆਪਣੇ ਇਹ ਬੀੜਾ ਚੱਕਿਆ ਕਿ ਅਸੀਂ ਵੀ ਕੁਝ ਇਸ ਜਿਹੜਾ ਲੋਕਾਂ ਦੀ ਸੇਵਾ ਦਾ ਕੁੰਭ ਚੱਲ ਰਿਹਾ, ਇਹਦੇ ਵਿੱਚ ਕੁਛ ਅਸੀਂ ਮਦਦ ਕਰ ਸਕੀਏ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਜੀ, ਤੇ ਇੱਥੇ ਆਪਣੇ Punjab ਦੇ ਵਿੱਚੋਂ ਇੱਕ ਨੇਪਾਲ ਦਾ ਭਈਆ ਉਹ ਕੰਮ ਕਰਦਾ ਸੀਗਾ। ਮੈਂ ਇਹ ਚੀਜ਼ ਦੱਸਣ ਲੱਗਾ ਵੀ ਇਸ ਧਰਤੀ ਦੇ ਵਿੱਚ ਕਿਹੋ ਜਿਹੇ ਤੱਤ ਹੈ ਜਿਹੜਾ ਇੱਥੇ ਦਾ ਸਾਡਾ ਨਮਕ ਵੀ ਖਾ ਗਿਆ ਨਾ, ਉਹ ਉਹਦੇ ਉਹਦੇ ਖੂਨ ਵਿੱਚ ਵੀ ਇਹ ਕਣ, ਇਹ ਜਿਹੜੀ ਗੁਣ ਆ ਜਾਂਦੇ ਆ। ਉਹ ਭਈਆ ਜਦੋਂ ਬਾਹਰ ਚਲਾ ਗਿਆ ਤੇ ਉਹ ਆਪਣੇ ਦੇਸ਼ ਵਿੱਚ ਗਿਆ ਸੀਗਾ ਤੇ ਮਗਰੋਂ ਇੱਥੇ ਹੜ੍ਹ ਆ ਗਏ, ਤੇ ਹੜ੍ਹ ਆਉਣ ਤੋਂ ਬਾਅਦ ਹੁਣ ਆਪਣੇ ਸਰਦਾਰ ਨੂੰ ਫੋਨ ਕੀਤਾ, ਕਹਿੰਦਾ ਸਰਦਾਰ ਜੀ ਹੜ੍ਹ ਤਾਂ ਸਾਡੇ ਵੀ ਇੱਥੇ ਬਹੁਤ ਆਏ ਵਾ, ਪਰ ਇੱਥੇ ਸਾਡੀ ਕੋਈ ਇੱਕ ਦੂਜੇ ਦੀ ਕੋਈ ਮਦਦ ਨਹੀਂ ਕਰਦਾ, ਵੀ ਤੁਹਾਡੇ ਤਾਂ ਸਰਦਾਰ ਲੋਕ ਆ ਵੀ ਬਹੁਤ ਇੱਕ ਦੂਸਰੇ ਦੀ ਮਦਦ ਕਰਦੇ ਆ, ਵੀ ਸਾਡੇ ਅੱਗਾ ਪਿੱਛਾਂ ਲੋਕ ਸਾਰੇ ਸੇਵਾ ਲੈ ਕੇ ਬੈਠੇ ਆ। ਕਈ ਜਗ੍ਹਾ ਤਾਂ ਇੱਦਾਂ ਹੋਇਆ ਵੀ ਜਿਹੜਾ ਅਨਾਜ ਜਿੰਨਾ ਚਾਹੀਦਾ ਨਹੀਂ ਸੀ, ਖਾਣਾ ਚਾਹੀਦਾ ਨਹੀਂ ਸੀ, ਉਹਨਾਂ ਲੋਕਾਂ ਨੇ ਪਹੁੰਚਾ ਦਿੱਤਾ। ਅਸੀਂ ਮਤਲਬ ਕਿਸੇ ਦੀ ਉਡੀਕ ਨਹੀਂ ਕਰਦੇ। ਤੇ ਉਸ ਨੇ ਵੀ ਕਿਹਾ, ਕਹਿੰਦਾ ਕਹਿੰਦਾ ਜੇ ਸਰਦਾਰ ਜੀ ਮੇਰੀ ਲੋੜ ਹੈ ਤਾਂ ਮੈਂ ਆ ਜਾਊਂ।
ਉਹ ਕੀ ਕਾਰਨ ਸੀਗਾ ਕਿ ਉਸ ਨੇ ਇਸ ਧਰਤੀ ਦਾ, ਇੱਥੇ ਦਾ ਨਾਮ ਖਾ ਲਿਆ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਕਦੇ ਵੀ ਨਹੀਂ ਜਾਂਦੀ। ਇਹ ਤਾਂ ਲੋਕਾਂ ਦੀ ਸੇਵਾ ਕਰਨ ਵਾਲੀ ਹੈ, ਇਹ ਜਿੱਤੇ ਆਪਣੀ ਆਫਤ ਆਈ ਹੈ, ਇਹ ਤਾਂ ਆਪੇ ਸਾਂਭ ਲੈਂਦੇ ਆ। ਤੇ ਉਸੇ ਇਸ ਹਿੱਸੇ ਦੇ ਵਿੱਚੋਂ ਅਸੀਂ ਅੱਜ ਇੱਥੇ ਆਏ ਆ। ਅਸੀਂ ਪਿੰਡ ਵਾਸੀਆਂ ਨੂੰ ਦੱਸਦੇ ਹਾਂ ਕਿ ਜੋ ਵੀ ਸਾਡੀ ਮਨ ਸਾਡੇ ਕੋਲ ਸਰਿਆ, ਸਾਡੀ ਸਮਰੱਥਾ ਅਨੁਸਾਰ ਜਿਹੜੀ ਸਾਨੂੰ ਲੋੜ ਹੋਈ, ਅਸੀਂ ਉਹ ਪੂਰੀ ਕਰਾਂਗੇ। ਜਿਸ ਤਰ੍ਹਾਂ ਕਿ ਜੇ ਕੋਈ ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਦੇ ਗਿਆ, ਉਹ ਸਾਨੂੰ ਬਹੁਤ ਸਾਰੇ ਲੋਕ ਦੇ ਗਏ ਹੋਣੇ ਆ, ਉਹ ਵਾਧੂ ਹੀ ਪਿਆ ਹੋਣਾ। ਇੱਕ ਚਾਰਾ ਇਹੋ ਜਿਹੀ ਚੀਜ਼ ਆ, ਇਹਨੂੰ ਜਦੋਂ ਇਹਦਾ ਇਹਨੂੰ ਉਗਾਵਾਂਗੇ, ਪਹਿਲਾਂ ਬੀਜਾਂਗੇ, ਉਗਾਵਾਂਗੇ, ਥੋੜ੍ਹਾ ਟਾਈਮ ਲੱਗੂਗਾ, ਮਹੀਨੇ ਦੋ ਮਹੀਨੇ ਬਾਅਦ ਜਾ ਕੇ ਇਹ ਤਿਆਰ ਹੁੰਦਾ। ਸਾਨੂੰ ਲੱਗਾ ਵੀ ਇਸ ਨੂੰ ਟਾਈਮ ਲੱਗਣਾ, ਪਹਿਲਾਂ ਇਹ ਚੀਜ਼ ਪਹੁੰਚਾਈ ਜਾਵੇ ਤਾਂ ਕਿ ਇਹ ਚੀਜ਼ ਖਾ ਕੇ ਜਿਹੜੇ ਪਸ਼ੂ ਆ ਉਹ ਦੁੱਧ ਦੇ ਸਕਣ, ਉਹਨਾਂ ਕੋਈ ਆਪਣਾ ਗੁਜ਼ਾਰਾ ਚਲਾ ਸਕੇ, ਘਰ ਦਾ ਆਪਣਾ ਰਾਸ਼ਨ ਪਾਣੀ ਚਲਾ ਸਕੇ। ਸਾਨੂੰ ਇਹ ਲੋੜ ਪਹਿਲਾਂ ਮਹਿਸੂਸ ਹੋਈ ਵੀ ਇਸ ਚੀਜ਼ ਦੀ ਪਹਿਲਾਂ ਲੋੜ ਆ। ਅਸੀਂ ਉਹ ਚੀਜ਼ ਦੀ ਮਤਲਬ ਅਸੀਂ ਉਸ ਚੀਜ਼ ਨੂੰ ਮਤਲਬ ਪਹਿਲਾਂ ਪਹਿਲ ਦਿੰਦੇ ਹਾਂ ਜਿਹੜੀ ਐਟ ਵਾਂਸ ਸਾਨੂੰ ਲੋਕਾਂ ਨੂੰ ਉਸ ਚੀਜ਼ ਦੀ ਜ਼ਰੂਰਤ ਹੁੰਦੀ ਆ। ਜਿਹੜੀ ਪਹਿਲਾਂ ਆਮ ਲੋਕਾਂ ਦੇਤੀ, ਉਸ ਦਾ ਮਤਲਬ ਜੋ ਚੀਜ਼ ਦੇਣ ਦਾ ਉਹਦਾ ਕੋਈ ਇੰਨਾ ਮਤਲਬ ਫਾਇਦਾ ਨਹੀਂ ਹੁੰਦਾ। ਅਸੀਂ ਪਿੰਡ ਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਤੇ ਅਸੀਂ ਇਹਨਾਂ ਦੇ ਨਾਲ ਆ, ਜਿੰਨਾ ਸਾਡੇ ਕੋਲ ਹੋ ਸਕਿਆ ਅਸੀਂ ਜ਼ਰੂਰ ਕਰਾਂਗੇ ਜੀ। ਧੰਨਵਾਦ।
ਧੰਨਵਾਦ ਐਸਡੀਓ ਸਾਹਿਬ। ਇੱਕ ਗੱਲ ਮੈਂ ਜ਼ਰੂਰ ਦੱਸਣੀ ਚਾਹੁੰਦਾ ਵੀ ਜਿਸ ਤਰੀਕੇ ਦੇ ਨਾਲ ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਇਹਨਾਂ ਨੇ ਪਹਿਲੇ ਇੱਥੇ ਪਿੰਡ ਦੇ ਵਿੱਚ ਆ ਕੇ ਪੂਰੀ ਤਰ੍ਹਾਂ ਸਰਵੇ ਕੀਤਾ ਔਰ ਨੋ ਇਸ ਗੱਲ ਨੂੰ ਦੇਖਿਆ ਗਿਆ ਕਿ ਕਿਹੜੀ ਚੀਜ਼ ਦੀ ਇੱਥੇ ਲੋੜ ਹੈ। ਨਹੀਂ ਤਾਂ ਜੇ ਮੈਂ ਗੱਲ ਹੋਰ ਕਰਾਂ ਤਾਂ ਸਾਡੇ ਪੰਜਾਬੀਆਂ ਦੀ ਇੱਕ ਹੋਰ ਫਿਤਰ ਹੈ ਵੀ ਭੇਡ ਚਾਲ ਬਹੁਤ ਹੁੰਦੀ ਹੈ। ਜੇ ਕੋਈ ਰਾਸ਼ਨ ਲੈ ਕੇ ਤੁਰਿਆ ਤਾਂ ਉਸ ਉੱਥੇ ਰਾਸ਼ਨ ਹੀ ਜਾ ਰਿਹਾ। ਔਰ ਜਿਸ ਤਰ੍ਹਾਂ ਕਿ ਦੇਖਣ ਦੇ ਵਿੱਚ ਆਇਆ ਵੀ ਰਾਸ਼ਨ ਸਮੱਗਰੀ ਖਰਾਬ ਵੀ ਬਹੁਤ ਹੋਈ, ਜਿੱਥੇ ਲੋੜ ਤੋਂ ਜ਼ਿਆਦਾ ਪਹੁੰਚ ਗਈ। ਔਰ ਇਸ ਚੀਜ਼ ਨੂੰ ਇਹਨਾਂ ਨੇ ਸਮਝਦੇ ਹੋਏ ਵੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਜਿੱਦਾਂ ਕਿ ਪਸ਼ੂਆਂ ਲਈ ਚਾਰੇ ਦੀ ਜ਼ਰੂਰਤ ਸੀ ਔਰ ਪਸ਼ੂਆਂ ਦਾ ਚਾਰਾ ਸਭ ਤੋਂ ਪਹਿਲਾਂ ਲੈ ਕੇ ਪਹੁੰਚੇ ਨੇ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਗਿੰਨੀ ਦੇ ਨਾਲ, ਤੁਸੀਂ ਦੇਖਦੇ ਰਹੋ Punjab seventy eight TV.